ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜਾਂਗੇ ਵਿਆਕਰਨ ਦੇ ਬਾਰੇ ਵਿੱਚ। ਵਿਆਕਰਨ ਕੀ ਹੈ? ਜਦੋਂ ਵੀ ਕੋਈ ਭਾਸ਼ਾ ਨੂੰ ਅਸੀਂ ਲਿਖਤੀ ਰੂਪ ਦੇ ਵਿੱਚ ਕਰਦੇ ਹਾਂ ਤਾਂ ਉਸ ਨੂੰ ਵਿਆਕਰਨ ਕਹਿੰਦੇ ਨੇ। ਜਦੋਂ ਜਿਵੇਂ ਹੁਣ ਸਾਡੀ ਪੰਜਾਬੀ ਭਾਸ਼ਾ ਹੈ, ਜਦੋਂ ਅਸੀਂ ਉਸ ਨੂੰ ਲਿਖਤੀ ਰੂਪ ਦੇ ਵਿੱਚ ਕੁਝ ਨਿਯਮਾਂ 'ਚ ਬੱਝਦੇ ਹਾਂ, ਨਿਯਮਾਂ ਦੇ ਵਿੱਚ ਬੱਝਣ ਦੇ ਲਈ ਜਦੋਂ ਕੁਝ ਰੂਲਸ ਹੁੰਦੇ ਨੇ, ਜਿਹੜੇ ਨਿਯਮ ਹੁੰਦੇ ਨੇ, ਉਹਨਾਂ ਨੂੰ ਅਸੀਂ ਵਿਆਕਰਨ ਕਹਿੰਦੇ ਹਾਂ। ਵਿਆਕਰਨ ਨੂੰ ਅੱਗੇ ਚਾਰ ਭਾਗਾਂ ਦੇ ਵਿੱਚ ਵੰਡਿਆ ਜਾਂਦਾ। ਪਹਿਲਾ ਹੈਗਾ ਅੱਖਰ ਬੋਧ, ਫਿਰ ਸ਼ਬਦ ਬੋਧ, ਵਾਕ ਬੋਧ ਤੇ ਅਰਥ ਬੋਧ। ਅੱਖਰ ਬੋਧ ਦੇ ਵਿੱਚ ਅਸੀਂ ਅੱਖਰਾਂ ਦੇ ਬਾਰੇ ਜਾਣਕਾਰੀ ਲਿਖਦੇ ਹਾਂ। ਇਹ ਨਹੀਂ ਹੈਗਾ ਕਿ ਅੱਖਰ ਬੋਧ ਦੇ ਵਿੱਚ ਅਸੀਂ ਊੜੇ ਆੜੇ ਬਾਰੇ ਪੜ੍ਹਦੇ ਹਾਂ। ਅੱਖਰ ਬੋਧ ਦੇ ਵਿੱਚ ਅਸੀਂ ਅੱਖਰ ਨਾਲ ਜਿਹੜੀਆਂ ਰਿਲੇਟਡ ਚੀਜ਼ਾਂ ਹੈਗੀਆਂ ਉਹਨਾਂ ਬਾਰੇ ਅਸੀਂ ਪੜਾਂਗੇ ਵੀ ਅੱਖਰਾਂ ਦੇ ਵਿੱਚ ਕੀ ਕੀ ਆਉਂਦਾ। ਬੋਧ ਦਾ ਮਤਲਬ ਹੁੰਦਾ ਜਾਣਕਾਰੀ। ਇੱਥੇ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਦੇ ਨਾਲ ਇੱਕ ਸ਼ਬਦ ਲਿਖਿਆ ਹੈ ਅੱਖਰ, ਸ਼ਬਦ, ਵਾਕ ਤੇ ਅਰਥ ਦੇ ਨਾਲ ਚਾਰ ਸ਼ਬਦ ਲਿਖੇ ਹੋਏ ਨੇ ਬੋਧ। ਬੋਧ ਦਾ ਮਤਲਬ ਹੁੰਦਾ ਜਾਣਕਾਰੀ। ਅੱਖਰ ਬੋਧ ਇਹਦਾ ਪਹਿਲਾ ਹਿੱਸਾ ਹੈ। ਫਿਰ ਉਸ ਤੋਂ ਬਾਅਦ ਸ਼ਬਦ ਬੋਧ, ਜਿਹਦੇ ਵਿੱਚ ਅਸੀਂ ਸ਼ਬਦਾਂ ਬਾਰੇ ਜਾਣਕਾਰੀ ਲੈਂਦੇ ਹਾਂ। ਉਸ ਤੋਂ ਬਾਅਦ ਵਾਕ ਬੋਧ, ਵਾਕ ਬੋਧ ਦੇ ਵਿੱਚ ਅਸੀਂ ਵਾਕਾਂ ਬਾਰੇ, ਜਿਵੇਂ ਕਰਤਰੀ ਵਾਚ, ਕਰਮਣੀ ਵਾਚ, ਉਹ ਚੀਜ਼ਾਂ ਆਉਂਦੀਆਂ ਨੇ, ਉਹ ਵਾਕ ਬੋਧ ਚ ਆਉਂਦੀਆਂ ਨੇ। ਉਸ ਤੋਂ ਬਾਅਦ ਅਰਥ ਬੋਧ ਆ ਗਿਆ। ਅਰਥ ਬੋਧ ਦੇ ਵਿੱਚ ਅਸੀਂ ਅਰਥਾਂ ਬਾਰੇ ਜਾਣਕਾਰੀ ਲੈਂਦੇ ਹਾਂ।